ਵਿਚਾਰਨ ਜੀ ਸਟੇਜੇ ਦਾ ਰੱਗੜੇ ਖਰਾਬ ਇੱਕ ਵਾਰ ਛੇੜੀ ਗਈ ਹੈ ਉਹਦੇ ਚ ਪੰਜਾਬ ਪੁਲਿਸ ਆਪ ਜੀ ਨੂੰ ਪਤਾ ਪਹਿਲੇ ਹੀ ਬਹੁਤ ਅੱਛਾ ਕੰਮ ਕਰ ਰਹੀ ਹੈ ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਵੀ ਬਹੁਤ ਵੱਡੀਆਂ ਰਿਕਵਰੀਆਂ ਪਿਛਲੇ ਦਿਨਾਂ ਚ ਕੀਤੀਆਂ ਔਰ 31 ਦਸੰਬਰ ਨੂੰ ਲਾਸਟ ਡੇ ਆਫ ਦਿイヤー ਜਿਹੜੀ 19 ਕਿਲੋਗ੍ਰਾਮ ਹਿਰੋਇਨ ਬਰਾਮਦ ਹੋਈ ਸੀਗੀ ਉਸੇ ਸਿਲਫੇਟ ਬੈਕਵਰਡ ਲਿੰਕੇਜ ਦੇ ਵਿੱਚ ਜਾਂਦੇ ਹੋਏ ਅਸੀਂ ਤਿੰਨ ਸਮਗਲਰ ਹੋਰ ਫੜੇ ਆ ਉਨਾ ਤੋਂ 3.5 ਕਿਲੋ ਹੀਰੋਇਨ ਤੇ 10 ਰਾਉਂਡਸ ਔਰ ਇੱਕ ਸਫਾਰੀ ਗੱਡੀ ਬਰਾਮਦ ਕੀਤੀ ਗਈ ਹੈ ਇਹ ਸਾਰਾ ਇਹਦਾ ਡਰਗ ਕਾਰਟਲ ਹੈ ਇਹ ਮਨੂੰ ਮਨਾਵਾ ਇੱਕ ਹੈਗਾ ਯੂਐਸਏ ਦੇ ਵਿੱਚ ਬੈਠਾ ਉਹ ਬੰਦਾ ਹੀ ਚਲਾ ਰਿਹਾ ਸੀ ਔਰ ਪਿਛਲੀ ਜਿਹੜੀ ਕਨਸਾਈਨਮੈਂਟ ਫੜੀ ਗਈ ਸੀ ਰਿਕਵਰੀ ਹੋਈ ਸੀ 19 ਕਿਲੋ ਦੀ ਉਹਦੇ 23 ਲੱਖ ਰੁਪਏ ਵੀ ਸੀ ਡਰੋਨ ਦੇ ਆਰਟਿਕ ਮਿਲੇ ਸੀਗੇ ਉਦੇ ਟੋਟਲ ਹੁਣ ਜਿਹੜੀ ਕੇਸ ਦੇ ਵਿੱਚ ਰਿਕਵਰੀ ਹੈ ਉਸ ਵਿੱਚ 22 ਕਿਲੋ ਹੋ ਚੁੱਕੀ ਹੈ ਸਾਡੇ 22 ਕਿਲੋ ਔਰ ਵੈਪਨ ਵੀ ਸੱਜੇ ਪਹਿਲਾਂ ਕੈਸ਼ ਵੀ ਸੀਗਾ ਗੱਡੀ ਵੀ ਸੀਗੀ ਹੁਣ ਇਹ ਟੋਟਲ 10 ਅਰੈਸਟ ਹੋ ਚੁੱਕੇ ਹਨ ਤੇ ਇਹਨਾਂ ਨੂੰ ਪਾ ਕੇ ਇਹ ਬੈਕਵਰਡ ਲਿੰਕੇਜਸ ਦੇ ਵਿੱਚ ਸਾਡੀ ਟੀਮ ਨੇ ਡੀਸੀਪੀ ਮੰਡੇਰ ਸਾਹਿਬ ਮਿਸਟਰ ਅਭਿਮਨੂ ਰਾਣਾ ਸਰਬਜੀਤ ਸਿੰਘ ਜੀ ਸਾਡੇ ਏਸੀਪੀ ਸਾਹਿਬ ਔਰ ਬਿੰਦਰਜੀਤ ਸਾਡੇ ਸੀਆਈ ਇਨਚਾਰਜ ਇਹਨਾਂ ਨੇ ਬੜੀ ਮਿਹਨਤ ਕਰਕੇ ਸਾਰੀ ਬੈਕਟਰੈਕ ਕੀਤੀ ਔਰ ਅੱਛੀ ਰਿਕਵਰੀ ਕੀਤੀ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਇਹਨਾਂ ਦੇ ਹੋਰ ਲਿੰਕੇਜਸ ਨੇ ਉਹ ਵੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਔਰ ਮੈਨੂੰ ਉਮੀਦ ਹੈ ਕਿ ਇਹਦੇ ਵਿੱਚ ਹੋਰ ਨੈਟਵਰਕ ਹੋਰ ਕਲੀਅਰ ਹੋਏਗਾ ਔਰ ਜਿਹੜੇ ਤਿੰਨ ਮੁਲਜ਼ਮ ਨੇ ਹੈ ਬਲਰਾਜ ਸਿੰਘ ਕਾਕਾ ਲੋਹਰੀਮਲ ਅੰਮ੍ਰਿਤਸਰ ਅਨਮੋਲ ਇਲੀਅਸ ਲਾਲੂ ਤੇ ਸਰਬਜੀਤ ਜਿਹੜੇ ਕਿ ਚਾਚਾ ਭਤੀਜਾ ਨੇ ਰਾਂਜੇ ਦੀ ਹਵੇਲੀ ਅੰਮ੍ਰਿਤਸਰ ਦੇ ਰਹਿਣ ਵਾਲੇ ਆ ਔਰ ਜੋ ਇਹਨਾਂ ਦੀ ਮੋਡਲੀ ਪੁਛਗਿੱਛ ਤੋਂ ਪਤਾ ਲੱਗਿਆ ਕਿ ਤਕਰੀਬਨ 1.2 ਸਾਲ ਤੋਂ ਇਹ ਕੰਮ ਕਿ ਹਿਰਨ ਜਿਹੜੀ ਸਮਗਲਿੰਗ ਦਾ ਹੀ ਕਰ ਰਹੇ ਐ ਔਰ ਇਹਦੇ ਹੋਰ ਰਿਸੀਵਰ ਤੇ ਰੈਸੀਪੀਐਂਟ ਸਾਰੇ ਅਸੀਂ ਵਰਕਆਊਟ ਕਰ ਲਏ ਸਰ ਲਾਸਟ ਕੰਟਰੋਲ ਡੋਪ ਦੇ ਪਾਰਟਿਕੁਲਰਲੀ ਜਿਸ ਵਾਰ ਇਹਨਾਂ ਦੇ ਹੋਲ ਡ੍ਰੋ ਸੇ ਕੁਝ ਪਾਰਟਸ ਦਾ ਰੋਸ਼ਨ ਨਹੀਂ ਅਜੇ ਤੱਕ ਇੰਨੀ ਰਿਕਵਰੀ ਹੋਈ ਹੈ ਜੀ ਹੁਣ ਰਮਾਨ ਲੈ ਕੇ ਆਪਾਂ ਇਨਵੈਸਟੀਗੇਟ ਕਰਕੇ ਤੁਹਾਨੂੰ ਜ਼ਰੂਰ ਦੱਸਾਂਗੇ ਕਿਉਂਕਿ ਥੋੜਾ ਹੀ ਕਈ ਵਾਰ ਟਾਈਮ ਲੱਗ ਜਾਂਦਾ ਗੱਲ ਦੇ ਬਾਟਮ ਤੱਕ ਪਹੁੰਚਣ ਵਾਸਤੇ ਫੀਮੀਡੀਏਟਲੀ ਅਸੀਂ ਸੋਚਿਆ ਤੁਹਾਡੇ ਨਾਲ ਡਿਸਕਸ ਕਰੀਏ ਪਰ ਜਿਹੜੇ ਪਿਸਟਲ ਦੇ ਰਾਉਂਡਸ ਮਿਲਣੇ ਆ ਉਹ ਵੀ ਇੱਕ ਇੰਪੋਰਟੈਂਟ ਚੀਜ਼ ਹੈ ਕਿ 10 ਹੈਗੇ 0.30 ਬੋਰ ਦੇ ਜਿਹੜਾ ਚਾਈਨੀਸ ਬੜਾ ਸਿਫਿਸਟੀਕੇਟਡ ਆਪਣਾ ਮੌਜ਼ਰ ਹੈ ਔਰ 9mm ਵੀ ਬੜਾ ਹਾਈ ਕੈਲੀਬਰ ਤੇ ਅچھے ਪਿਸਟਲ ਜਿਹੜਾ ਪਿਛਲੀ ਵਾਰ ਮਿਲੇ ਸੀ ਉਹਦੇ ਵੀ 9 ਰਾਉਂਡਸ ਮਿਲੇ ਲਾਈਵ ਥੈਟ ਮੀਨਸ ਕਿ ਲਗਾਤਾਰ ਜਿਹੜੀ ਆਰਮਸ ਤੇ ਡਰਗ ਦੋਨਾਂ ਦਾ ਨੈਕਸਸ ਤੇ ਕਾਟਲ ਬਣਿਆ ਹੋਇਆ ਹੈ ਔਰ ਇਹ ਇਕੱਲੀ ਨਾਰਕੋਟਿਕ ਨੀਆ ਆਰਮਸ ਦੀ ਵੀ ਨਾਲ ਜਿਹੜਾ ਹੈ ਸਮਗਲਿੰਗ ਦੇ ਵਿੱਚ ਇਨਵੋਲਡ ਹੈ ਅਰੇ ਕੱਢ ਲਾ ਅਮਰਸਿਟੀ ਦੇ ਬਾਹਰ ਸਫਾਈ ਕਰਦੇ ਕਿ ਤੋਂ ਬਾਹਰ ਹੀ ਜਾਂਦੇ ਦੇਖੋ ਬਾਹਰ ਦੀ ਗੱਲ ਵੀ ਆ ਰਹੀ ਹੈ ਸਾਰੀ ਕੁਝ ਰਿਕਵਰੀਆਂ ਹੈ ਜਿਹੜੀਆਂ ਬਾਹਰੋਂ ਵੀ ਅਸੀਂ ਕੀਤੀਆਂ ਕਿਸੇ ਚੀਜ਼ਾਂ ਦੀਆਂ ਉਹਨਾਂ ਦਾ ਕਾਫੀ ਲੰਮਾ ਨੈਟਵਰਕ ਹੈਗਾ ਔਰ ਜਿਹੜੀਆਂ ਗੱਡੀਆਂ ਗੁੱਡੀਆਂ ਵੀ ਇਹਨਾਂ ਕੋ ਆਈਆਂ ਲੋਕ ਆਏ ਉਹ ਸਾਰਾ ਅਸੀਂ ਉਹਦੇ ਵਿੱਚ ਆਪਣੇ ਸਕੈਨਰ 'ਚ ਰੱਖੀ ਹੋਈ ਹੈ ਗੱਲ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ 22 ਕਿਲੋ ਤੋਂ ਉੱਪਰ ਜਾਣ ਦੀ ਉਮੀਦ ਹੈ। ਪਲੱਸ ਸਾਨੂੰ ਵੈਪਨ ਵੀ ਹੋਰ ਮਿਲਣ ਦੀ ਉਮੀਦ ਹੈ। ਉਹ ਅਸੀਂ ਵਰਕਆਊਟ ਤੇ ਇਨਵੈਸਟੀਗੇਟ ਕਰ ਰਹੇ ਹਾਂ। ਤਾਂ ਸਾਰੀ ਗੱਡੀ ਤੇ ਲੱਗਾ ਸਾਨੂੰ ਮਤਲਬ ਉਹ ਕੰਮ ਕੀਤਾ ਜਾ ਰਿਹਾ ਹੈ। ਦੇਖੋ ਅਜੇ ਤੱਕ ਤਾਂ ਇਹਨਾਂ ਤੋਂ ਜਿਹੜੀ ਗੱਡੀ ਮਿਲੀ ਆ ਉਹਨੂੰ ਹੀ ਮੰਨਾਂਗੇ ਪਰ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਹੋਰ ਕਿਹੜਾ ਮੋਡ ਆਫ ਟਰਾਂਸਪੋਰਟ ਯੂਜ਼ ਹੋਇਆ ਜਿਹੜੇ ਉਹਨੂੰ ਦੇਣ ਆਉਂਦੇ ਰਹੇ ਜਾਂ ਲੈਣ ਆਉਂਦੇ ਰਹੇ ਉਹ ਕਿਹੜੇ ਸੀਗੇ ਉਹ ਸਾਰਿਆਂ ਤੇ ਅਸੀਂ ਵਰਕਆਊਟ ਕਰਾਂਗੇ। ਇਹਦਾ ਫਿਰ ਕੋਈ ਪੱਤੇ ਵਗੈਰਾ ਅਗੇ ਨਹੀਂ ਕੋਈ ਗੱਲ ਸਾਹਮਣੇ ਆਈ ਜੀ ਪਹਿਲਾਂ ਬਸ ਇਹ 1.5-2 ਸਾਲ ਤੋਂ ਇਹੀ ਕੰਮ ਕਰ ਰਹੇ ਆ ਦੇ ਦੋਨੇ ਹਾਂਜੀ ਇਹ ਜਿਹੜਾ ਇਹ ਦੋ ਜਣੇ ਆ ਜੀ ਜਿਹੜਾ ਅਨਮੋਲ ਹੈ 23 ਸਾਲ ਦਾ ਸਰਬਜੀਤ ਹੈਗਾ 28 ਸਾਲ ਤੇ ਬਲਰਾਜ ਹੈਗਾ 21 ਸਾਲ ਦਾ ਬੜੇ ਯੰਗ ਬਲੋ 30 ਨੇ ਸਾਰੇ ਔਰ ਮੜਾ ਮਤਲਬ ਇਹ ਅੱਛੀ ਨਹੀਂ ਗੱਲ ਕਿ ਸਾਡੇ ਜਿਹੜਾ ਯੰਗਸਟਰਸ ਇਸ ਕੰਮ ਤੇ ਲੱਗੇ ਹੋਏ ਆ ਜੀ ਕਦੇ ਕੀ ਕੰਮ ਕਾਰ ਪੇਸ਼ਾ ਕੀ ਕੀ ਬਣਾਣਾ ਉਹ ਇਹ ਜੇ ਖਾਸ ਨਹੀਂ ਸੀਗਾ ਜੀ ਹੁਣ ਜਦੋਂ 20 22 ਸਾਲ ਦਾ ਬੱਚਾ ਤਾਂ ਜੇ ਕੋਈ ਕੰਮ-ਕੁਮ ਤਾਂ ਨਹੀਂ ਕਰ ਰਿਹਾ ਸੀ ਮੈਨੂੰ ਲੱਗਦਾ ਹੈ ਐਸੇ ਚ ਹੀ ਉਹਨੇ ਬਾਹਰੋਂ ਮਿਸਕਾਈਡ ਕਰਤਾ ਇਹਨਾਂ ਨੂੰ ਔਰ ਜਿਹੜੇ ਜੇਲ੍ਹ ਦੇ ਵਿੱਚ ਸੰਪਰਕ ਹੋ ਜਾਂਦਾ ਹੈ ਨਾ ਜੀ ਔਰ ਬਾਅਦ ਚਲੇ ਜਾਂਦੇ ਆ ਹਰ ਇੱਕ ਵਾਰ بار-बार ਆਪਣੀ ਰਿਕਵਰੀ ਜੇ ਆ ਰਿਹਾ ਕਿ ਜੇਲ੍ਹ ਕਨੈਕਸ਼ਨ ਜੇਲ੍ਹ ਕਨੈਕਸ਼ਨ ਉਹ ਬੰਦੇ ਥੋੜਾ ਜਿਹਾ ਫਿਰ ਇਹਨਾਂ ਨੂੰ ਹੋਰ ਨਾਲ ਜੋੜ ਲੈਂਦੇ ਆ ਮੇਨ ਤਾਂ ਜਿਹੜਾ ਲਾਲਚ ਹੈਗਾ ਫਾਈਨੈਂਸ਼ੀਅਲ ਥੈਂਕ ਯੂ ਜੀ ਇਹਨਾਂ ਨੇ ਫਾਇਨੈਂਸਰ ਨੂੰ ਕਿੰਨਾ ਕੁ ਲਾਲਚ ਕੋਈ ਦਿੱਤਾ ਕੋਈ ਦੱਸਿਆ ਗਿਆ ਇਹਨਾਂ ਨੂੰ ਕਿੰਨੇ ਦੇਖੋ ਆਮ ਘੇੜੇ ਦੇ ਪੈਸੇ ਤੇ ਰਿਕਵਰੀਆਂ ਤਾਂ ਬੜੇ ਜਿਹੇ ਜਦੋਂ ਇਹਨਾਂ ਨੂੰ ਰੀਸੀਵ ਹੁੰਦੀਆਂ ਐ ਤੇ ਅੱਗੇ ਡਿਲੀਵਰ ਕਰਦੇ ਆ ਉਸ ਜੀ ਦੇ ਹੀ ਹੈਗੇ ਤੁਹਾਨੂੰ ਪਤਾ ਹੀ ਆ ਸਾਰਾ ਉਹ ਜਿਹੜਾ ਬੱਟਕ ਬੱਟ ਚੱਲਦਾ ਹੈ ਹਾਂ ਜੀ ਪਾਕਿਸਤਾਨ ਦਾ ਕਿਹੜਾ ਸ਼ਾਹ ਨਾਮ ਦਾ ਸਮਝ ਲਫਿਕਰ ਹੋਇਆ ਜੀ ਉਹ ਮੰਨੂ ਦਾ ਹੀ ਕੰਟੈਕਟ ਹੈ ਉਹ ਇਹਨਾਂ ਨਾਲ ਉਹ ਜਿਹੜੀ ਡਰੋਨ ਰਾਹੀਂ ਡਰਾਪਿੰਗ ਕਰਾਉਂਦਾ ਸੀ ਔਰ ਪਿਕਅਪ ਕਰਾਉਂਦਾ ਸੀ ਸਭ ਇਨਸਟ੍ਰਕਟ ਮਾਮੇ ਚ ਕੋਈ ਲੱਗ ਰਹੀ ਹੈ ਜੀ ਉਹ ਵੀ ਉਹ ਵੀ ਤੁਹਾਨੂੰ ਸ਼ੇਅਰ ਕਰਾਂਗੇ ਥੋੜਾ ਜਿਹਾ ਉਸ ਤੋਂ ਬਾਅਦ ਤੁਸੀਂ ਕਿੱਸਾ ਬਣਨਾ ਦੇਖੋ ਹੋਰੀ ਹਾਂ ਨਹੀਂ ਆਪਾਂ ਦੇਖੋ ਇਹ ਤੁਸੀਂ ਦੇਖੋ ਕਿੰਨਾ ਟਾਈਮ ਲੱਗ ਜਾਂਦਾ ਇਨਵੈਸਟਿਗੇਟ ਕਰਨ ਨੂੰ 31 ਨੂੰ ਆਪਾਂ ਇਹ 19 ਕਿਲੋ ਫੜੀ ਔਰ ਉਸ ਤੋਂ ਬਾਅਦ ਅੱਜ ਆਪਾਂ 8 ਤਰੀਕ ਦੇ ਵਿੱਚ ਹੈਗੇ ਆ ਟਾਈਮ ਲੱਗ ਜਾਂਦਾ ਇਹਦੇ ਵਿੱਚ ਕਿਉਂਕਿ ਅੱਜਕੱਲ ਕ੍ਰਿਮੀਨਲਸ ਵੀ ਆਪਣੇ ਬਚਾਅ ਦਾ ਵੀ ਪੂਰਾ ਰੱਖਦੇ ਆ ਐਂਡ ਦੇ ਆਰ ਵੈਰੀ ਯੂজিং ਲੋਟ ਆਫ ਟੈਕਨੋਲੋਜੀ ਬੜੀ ਵਰਤਦੇ ਆ। ਇਹ ਡਿਲੀਵਰ ਕਿੱਥੇ ਕਰਨੀ ਸੀ? ਖੁੱਗੇ ਅੱਡੀ ਵੱਡੀ ਥੇਪ ਐ। ਨੈਸ਼ਨਲ ਕਿਤੇ ਵੱਡੀ ਜਗ੍ਹਾ ਡਿਲੀਵਰ ਵੀ ਹੁੰਦੀ ਹੋएगी। ਉਹ ਅਸੀਂ ਕਰ ਰਹੇ ਆ ਜੀ ਉਹੀ ਤੁਹਾਡੇ ਅੱਗੇ ਪੈਸਾ ਵੀ ਹੋਣੀ ਸ਼ੇਅਰ ਕਰ ਦਿੰਦੇ ਆ ਫਿਰ ਬੰਦੇ ਸਾਰੇ ਚੌਕਸ ਹੋ ਜਾਂਦੇ ਫਿਰ ਤੁਸੀਂ ਕਹਿੰਦੇ ਵੀ ਅੱਗੇ ਸਾਨੂੰ ਦੱਸਣ ਨੂੰ ਹੈ ਨਹੀਂ ਕੁਝ। ਸਟੇਜ ਜਾਣੀ ਸੀ। ਉਹ ਪਤਾ ਕਰਦੇ ਆ ਜੀ ਹੁਣ। ਆਈ ਵਿਲ ਨਾਟ ਕਮੈਂਟ। ਮੈਂ ਅੱਜ ਲੁਧਿਆਣਾ ਦੀ ਜਿਹੜੀ ਵੀਡੀਓ ਆਇਆ ਜੇਰ ਦੇ ਅੰਦਰ ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਇੱਕ ਆਰਡਰ ਜਾਰੀ ਕੀਤਾ ਹੈ ਉਸ ਦੇ ਵਿੱਚ ਕਿਹਾ ਕਿ ਜੇਲਾਂ ਦੇ ਵਿੱਚ ਜਿਹੜੇ ਨੈਟ ਲਗਾਏ ਜਾਣਗੇ ਅਮਰਸਰ ਦੀ ਜੇਲ੍ਹ ਦਾ ਵੀ ਪ੍ਰਸਤਾਵਿਤ ਸੰਰ ਹੈ ਕਿ ਕਿੰਨਾ ਨੈਟ ਲੱਗੇਗਾ ਕਿੰਨਾ ਲੱਗੇਗਾ ਕੋਈ ਦਬਾਲ ਉੱਚੀ ਕਰਮ ਚਾ ਰਹੇ ਕੋਈ ਦੇਖੋ ਇਹ ਵੈਸੇ ਸਵਾਲ ਮੇਰੇ ਆਨਸਰ ਕਰਨ ਵਾਲਾ ਨਹੀਂ ਪਰ ਜਿਸ ਦਿਨ ਜੇਲ੍ਹ ਡਿਪਾਰਟਮੈਂਟ ਵਾਲਿਆਂ ਨਾਲ ਮੀਟਿੰਗ ਹੋਈ ਸੀਗੀ ਉਸ ਦਿਨ ਉਹਨਾਂ ਦੇ ਆਈਜੀ ਸਾਹਿਬ ਵੀ ਆਏ ਹੋਏ ਸੀਗੇ ਤੇ ਜੇਲ੍ਹ ਸੁਪਰਡੈਂਟ ਸਾਹਿਬ ਵੀ ਸੀ ਮੈਂ ਉਹਨਾਂ ਨੂੰ ਸਭ ਤੋਂ ਪਹਿਲਾਂ ਇਹ ਗੱਲ ਕਹੀ ਸੀ ਕਿ ਨੈਟ ਆਪਾਂ ਲਾਈਏ ਨੈਟ ਨਾਲ ਥਰੋਇੰਗ ਬੜਾ ਫਰਕ ਪੈਂਦਾ ਉਦੇ ਨਾਲ ਜਿਹੜੀ ਰੀਚ ਖਤਮ ਹੋ ਜਾਂਦੀ ਹੈ ਥਰੋਇੰਗ ਦੀ ਔਰ ਕਾਫੀ ਇਹਦਾ ਬੈਨੀਫਿਟ ਹੁੰਦਾ ਔਰ ਵੈਸੀ ਵੀ ਸਿਕਿਉਰਟੀ ਦਾ ਵੀ ਇੱਕ ਅੱਛਾ ਮਾਧਿਅਮ ਹੈਗਾ ਸੋ ਮੈਨੂੰ ਇਹ ਐਗਜੈਕਟ ਨਹੀਂ ਪਤਾ ਕਦੋਂ ਕਰਨਗੇ ਪਰ ਡੈਫੀਨਿਟਲੀ ਸਾਡੇ ਵੱਲੋਂ ਬਾਰ-ਬਾਰ ਇਹ ਕਿਹਾ ਜਾ ਰਿਹਾ ਹੈ ਕਦੇ ਕੋਈ ਐਸੋਸੀਏਟ ਹੋਰ ਤੁਹਾਡੇ ਵਿਚਾਰਾਂ ਜਿਹੜੇ ਬੰਦੇ ਨੇ ਹੈਗੇ ਇਹ ਕਰ ਰਹੇ ਆ ਜੀ ਆਪਾਂ ਬਹੁਤ ਸਾਰੇ ਵੀਲ ਸ਼ੇਅਰ ਵਿਦ ਯੂ ਥੈਂਕ ਯੂ ਜੀ